ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ। ਤੁਮਰੋ ਧਿਆਨ ਤੁਮਾਰੇ ਰੰਗਾ, ਤੁਮਾਰੇ ਰੰਗਾ, ਤੁਮਰੀ ਸੇਵਾ ਤੁਮਾਰੇ ਅੰਗਾ, ਤੁਮਾਰੇ ਅੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ। ਜਨ ਕੀ ਟਹਿਲ ਸਪਾਖਨ ਜਨ ਸਿਉ, ਜਨ ਕੀ ਟਹਿਲ ਸੰਭਾਖਨ ਜਨ ਸਿਉ, ਊਠਨ ਬੈਠਨ ਜਨ ਕੈ ਸੰਗਾ, ਊਠਨ ਬੈਠਨ ਜਨ ਕੈ ਸੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ। ਜਨ ਚਰ ਰਜ ਮੁਖ ਮਾਥੇ ਲਾਗੀ, ਜਨ ਚਰ ਰਜ ਮੁਖ ਮਾਥੇ ਲਾਗੀ, ਆਸਾ ਪੂਰਨ ਅਨੰਤ ਤਰੰਗਾ, ਆਸਾ ਪੂਰਨ ਅਨੰਤ ਤਰੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ। ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਜਨ ਪਾਰ ਬ੍ਰਹਮ ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਨਿਰਮਲ ਮਹਿਮਾ। ਨਿਰਮਲ ਨਿਰਮਲ ਮਹਿਮਾ ਮਹਿਮਾ। ਜਨ ਕੇ ਚਰਨ ਤੀਰਥ ਕੋਟ ਗੰਗਾ, ਜਨ ਕੇ ਚਰਨ ਤੀਰਥ ਕੋਟ ਗੰਗਾ। ਜਨ ਪਾਰ ਬ੍ਰਹਮ
ਜਾ ਕੀ ਨਿਰਮਲ ਮਹਿਮਾ, ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਆਸਾ ਪੂਰਨ।
ਜਨ ਕੇ ਚਰਨ
ਤੀਰਥ ਕੋਟ ਗੰਗਾ, ਜਨ ਕੇ ਚਰਨ ਤੀਰਥ ਕੋਟ
ਗੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ।
ਤੁਮਰੋ ਧਿਆਨ ਤੁਮਾਰੋ ਅੰਗਾ,
ਤੁਮਾਰੋ ਅੰਗਾ।
ਤੁਮਰੀ ਸੇਵਾ
ਤੁਮਾਰੇ ਅੰਗਾ, ਤੁਮਾਰੇ ਅੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ। ਜਨ ਕੀ ਧੂਰ ਕੀਆ
ਮਜਨ ਨਾਨਕ, ਜਨ ਕੀ ਧੂਰ ਕੀਓ, ਜਨ ਕੀ ਧੂਰ ਕੀਓ ਮਜਨ ਨਾਨਕ। ਜਨ ਕੀ ਧੂਰ ਕੀਓ, ਧੂਰ ਕੀਓ ਜਨ ਕੀ ਧੂਰ ਕੀਓ,
ਜਨ ਕੀ ਧੂਰ ਕੀਓ ਮਜਨ ਨਾਨਕ ਨਾਨਕ ਨਾਨਕ। ਜਨਮ ਜਨਮ ਕੇ ਹਰੇ ਕਲੰਗਾ। ਗੁਰ ਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਵੀ ਗਤ ਪਾਏ। ਗੁਰ ਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਵੀ ਗਤ ਪਾਏ, ਹਮ ਪਾਪੀ ਵੀ ਗਤ ਪਾਏ। ਜਨ ਕੀ ਧੂਰ ਕੀਓ ਮੈਂ ਜਨ ਨਾਨਕ, ਜਨ ਕੀ ਧੂਰ ਕੀਓ ਮੈਂ ਜਨ ਨਾਨਕ। ਜਨਮ ਜਨਮ ਕੇ ਹਰੇ ਕਲੰਗਾ, ਜਨਮ ਜਨਮ ਕੇ ਹਰੇ ਕਲੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ। ਤੁਮਰੋ ਧਿਆਨ ਤੁਮਾਰੋ ਰੰਗਾ, ਤੁਮਾਰੋ ਰੰਗਾ, ਤੁਮਰੀ ਸੇਵਾ ਤੁਮਾਰੇ ਅੰਗਾ, ਤੁਮਾਰੇ ਅੰਗਾ। ਐਸੀ ਦੀਖਿਆ ਜਨ ਸਿਉ ਮੰਗਾ, ਐਸੀ ਦੀਖਿਆ ਜਨ ਸਿਉ ਮੰਗਾ, ਜਨ ਸਿਉ ਮੰਗਾ, ਜਨ ਸਿਉ ਮੰਗਾ।
ਗੁਰੂ ਸਾਹਿਬਾਂ ਦੀ ਚਰਨ ਸ਼ਰਨ ਵਿੱਚ ਜੁੜ ਬੈਠੇ ਗੁਰੂ ਸੰਗਿਓ, ਬੜੇ ਪਿਆਰ ਦੇ ਨਾਲ ਗੁਰੂ ਸਾਹਿਬਾਂ ਦੀ ਪਵਿੱਤਰ ਬਾਣੀ ਦੇ ਨਾਲ ਜੁੜ ਬੈਠੇ ਹੋ। ਵੱਡੇ ਭਾਗ ਹਨ ਜਿਹੜੇ ਬੜੇ ਪਿਆਰ ਦੇ ਨਾਲ ਗੁਰੂ ਸਾਹਿਬਾਂ ਦੀ ਗੋਦ ਵਿੱਚ ਬੈਠ ਕੇ ਆਨੰਦ ਮਾਣ ਰਹੇ ਹੋ। ਗੁਰਮੁਖ ਲਾਹਾ ਲੈ ਗਏ ਜਿਹੜੇ ਇੱਥੇ ਬੈਠੇ ਹਨ, ਗੁਰਮੁਖ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੋਲ ਗਵਾਏ ਜੀ। ਮਨਮੁਖ ਕੌਣ? ਜਿਹੜੇ ਘਰਾਂ ਵਿੱਚ ਬੈਠੇ ਉਹ ਆਏ ਨਹੀਂ।
ਉਹਨਾਂ ਨੂੰ ਪਤਾ ਹੀ ਨਹੀਂ ਕਿ ਕਿੱਡੀ ਦੂਰੋਂ ਦੂਰੋਂ ਰਾਗੀ ਸਿੰਘ, ਪ੍ਰਚਾਰਕ ਸਿੰਘ ਕਿੱਡੀ ਦੂਰੋਂ ਦੂਰੋਂ ਆ ਕੇ ਇਸ ਧਰਤੀ ਤੇ ਗੁਰੂ ਦੀ ਗੋਦ ਵਿੱਚ ਬੈਠ ਕੇ ਹਰੀ ਦਾ ਜਸ ਕਰ ਰਹੇ ਨੇ ਤੇ ਅਸੀਂ ਜਾ ਕੇ ਸਰਵਣ ਕਰੀਏ, ਆਨੰਦ ਮਾਣੀਏ। ਪਰ ਇਸੇ ਸ਼ਹਿਰ ਵਿੱਚ ਜੇ ਕਿਤੇ ਬਹੁਤ ਮਹਿੰਗੇ ਮਹਿੰਗੇ ਗਾਇਕ ਲੱਗੇ ਹੁੰਦੇ ਨਾ, ਤੇ ਮੇਰਾ ਖਿਆਲ ਸੀ ਕਿ ਘਰ ਬਜ਼ੁਰਗ ਨੇ ਵੀ ਨਹੀਂ ਸੀ ਰਹਿਣਾ, ਉਹਨੇ ਕਹਿਣਾ ਮੈਨੂੰ ਵੀ ਉੱਥੇ ਕੁਰਸੀ ਡਾਹ ਦਿਓ, ਮੈਂ ਵੀ ਉੱਥੇ ਜਾਵਾਂਗਾ। ਪਰ ਕਹਿੰਦੇ ਸੋਨੇ ਦੀ ਦੁਕਾਨ ਤੇ ਜਿਹੜੇ ਸੋਨੇ ਦੀਆਂ ਦੁਕਾਨਾਂ ਹੁੰਦੀਆਂ ਨਾ, ਉੱਥੇ ਬਹੁਤੀ ਭੀੜ ਨਹੀਂ ਹੁੰਦੀ, ਕੋਈ ਕੋਈ ਜਾਂਦਾ ਹੈ, ਹਰ ਕੋਈ ਦੇ ਵੱਸ ਦੀ ਗੱਲ ਨਹੀਂ ਕਿ ਸੋਨੇ ਨੂੰ ਖਰੀਦ ਸਕੇ। ਇਸ ਕਰਕੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਕਿ ਬਾਣੀ ਨੂੰ ਸੁਣ ਸਕੇ, ਸ਼ਬਦ ਨੂੰ ਸਮਝ ਸਕੇ, ਉਹ ਗੁਰੂ ਦਾ ਪਿਆਰਾ ਬਣ ਸਕੇ, ਉਹਦੇ ਵੱਸ ਦੀ ਗੱਲ ਨਹੀਂ। ਇਹ ਕਿਸੇ ਕਿਸੇ ਦੇ ਭਾਗਾਂ ਦੀ ਗੱਲ ਹੈ ਜਿਹੜੇ ਤੁਸੀਂ ਬੈਠੇ ਹੋ। ਪਰ ਇੱਕ ਬੇਨਤੀ ਜ਼ਰੂਰ ਕਰਾਂਗਾ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਨਾ ਛਕਿਆ ਗੁਰਮੁਖੋ, ਉਹ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਕਈ ਵਾਰ ਮੇਰੇ ਨਾਲ ਭਾਈ ਤਸਵੀਰ ਸਿੰਘ ਜੀ ਬਹੁਤ ਪਿਆਰ ਸਨੇਹ ਕਰਦੇ ਨੇ, ਇੰਨਾ ਕੁ ਪਿਆਰ ਕਰਦੇ ਨੇ ਕਿ ਅੰਦਰ ਦੀ ਖੇਡ ਕਈ ਵਾਰਾਂ ਵਰਤ ਜਾਂਦੀ ਆਪਸ ਵਿੱਚ। ਬਚਨ ਬੜਾ ਗੁਰੂ ਸਾਹਿਬ ਦੇ ਪਿਆਰ ਵਾਲਾ ਹੈ। ਮੈਂ ਦੋ ਦਿਨ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੀਰਤਨ ਕਰ ਰਿਹਾ ਸੀ। ਮੈਂ ਕੀਰਤਨ ਕਰਦਿਆਂ ਕਰਦਿਆਂ ਤੇ ਮੈਨੂੰ ਪਿੱਛੋਂ ਕਿਸੇ ਸੰਗਤ ਵਿੱਚੋਂ ਕਿਹਾ ਕਿ ਨਹੀਂ ਕਿਹਾ, ਮੈਨੂੰ ਪਿੱਛੋਂ ਐਂ ਲੱਗਾ ਵੀ ਜਦੋਂ ਕਿਸੇ ਨੇ ਕਿਹਾ ਵੀ ਗੁਰਮੁਖਾ ਮੇਰੇ ਬੱਚੇ ਦਾ ਵੀ ਜਨਮ ਦਿਨ ਹੋਏਗਾ, ਉਹ ਕਹਿੰਦੇ ਕਿ ਸ਼ਬਦ ਪੜੋ ਪੂਤਾ ਮਾਤਾ ਕੀ ਅਸੀਸ। ਤੇ ਇੱਕਦਮ ਮੇਰੇ ਖਿਆਲ ਵਿੱਚ ਆਇਆ ਤੇ ਮੈਂ ਉਹ ਸ਼ਬਦ ਗਿਆਨ ਸ਼ੁਰੂ ਕਰ ਦਿੱਤਾ। ਤੇ ਭਾਈ ਤਸਵੀਰ ਸਿੰਘ ਦੇ ਬੱਚੇ ਦਾ ਉਹ ਜਨਮ ਦਿਨ ਸੀ ਤੇ ਕਹਿੰਦਾ ਮੈਂ ਟੀਵੀ ਅੱਗੇ ਬੈਠਾ ਕਰੀ ਜਾ ਰਿਹਾ ਸੀ ਕਿ ਮੈਂ ਕਰਮਾ ਮੈਂ ਮੈਂ ਕਹਿ ਨਹੀਂ ਸਕਿਆ ਕਿ ਬੱਚੇ ਦਾ ਜਨਮ ਦਿਨ ਹੈ ਤੇ ਤੁਸੀਂ ਸ਼ਬਦ ਹੀ ਦਰਬਾਰ ਸਾਹਿਬ ਪੜ੍ਹ ਦਿਓ, ਪੂਤਾ ਮਾਤਾ ਕੀ ਅਸੀਸ। ਕਹਿੰਦਾ ਮੈਂ ਕਹੀ ਜਾ ਰਿਹਾ ਸੀ, ਕਈ ਵਾਰ ਮੋਬਾਈਲ ਸੁੱਟਦੇ ਸੀ ਗੁੱਸੇ ਵਿੱਚ ਇਸ ਤਰ੍ਹਾਂ ਕਰਕੇ ਕਿ ਮੈਂ ਮੈਸੇਜ ਨਹੀਂ ਕਰ ਸਕਿਆ ਕਿ ਤੁਸੀਂ ਸ਼ਬਦ ਪੜ੍ਹਦੇ ਹੋ। ਕਹਿੰਦਾ ਪਰ ਮੈਂ ਅਰਦਾਸਾਂ ਕਰੀ ਜਾ ਰਿਹਾ ਸੀ, ਗੁਰੂ ਰਾਮਦਾਸ ਸਾਹਿਬ ਜੀ ਤੇਰੇ ਦਰ ਤੇ ਸ਼ਬਦ ਪੜ੍ਹ ਦੇਣ, ਮੈਂ ਅਰਦਾਸਾਂ ਕਰੀ ਜਾ ਰਿਹਾ ਸੀ, ਪਰ ਉਹ ਪਤਾ ਨਹੀਂ ਕਿਹੜੀ ਭਾਵਨਾ ਨਾਲ ਉਹ ਮੰਗ ਰਹੇ ਸੀ ਉਹ ਸ਼ਬਦ ਨੂੰ ਕਿ ਸੁਣ ਸੁਣਨ ਵਾਸਤੇ ਉਹਨਾਂ ਦੇ ਕੰਨ ਤਰਸ ਰਹੇ ਸੀ। ਤੇ ਮੈਂ ਦੋ ਸ਼ਬਦ ਪੜ੍ਹ ਕੇ ਮੈਂ ਉਹ ਸ਼ਬਦ ਮੈਂ ਪੜ੍ਹ ਦਿੱਤਾ ਤੇ ਜਿਸ ਤਰ੍ਹਾਂ ਮੈਨੂੰ ਪਿੱਛੋਂ ਆਵਾਜ਼ ਆਈ ਤੇ ਮੈਂ ਪੜ੍ਹ ਦਿੱਤਾ। ਇਹ ਗੱਲ ਹੁੰਦੀ ਪਿਆਰ ਦੀ ਭਾਵਨਾ ਦੀ, ਉਹਨਾਂ ਦੀ ਇੰਨੀ ਤਕੜੀ ਭਾਵਨਾ ਬਣ ਚੁੱਕੀ ਸੀ, ਖੇਡ ਬਣ ਚੁੱਕੀ ਸੀ ਕਿ ਸ਼ਬਦ ਸੁਣਨਾ ਹੈ।
ਤੁਸੀਂ ਜਿਸ ਪਿਆਰ ਵਿੱਚ ਗੁਰੂ ਨੂੰ ਆਵਾਜ਼ਾਂ ਮਾਰੋਗੇ ਨਾ, ਕਹਿਣ ਦਾ ਭਾਵ ਜਿਸ ਪਿਆਰ ਦੇ ਨਾਲ ਕੀਰਤਨ ਸੁਣੋਗੇ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ, ਤੁਹਾਡੀਆਂ ਭਾਵਨਾ ਸੰਪੂਰਨ ਹੋਣਗੀਆਂ। ਕੱਲ ਮੈਂ ਇੱਕ ਬਜ਼ੁਰਗ ਦੇ ਭੋਗ ਤੇ ਗਿਆ, ਕਹਿੰਦੇ ਉਹਨਾਂ ਦੀ ਬਾਂਹ ਖਰਾਬ ਹੋ ਚੁੱਕੀ ਸੀ, ਇਹੋ ਜਿਹੀ ਬਿਮਾਰੀ ਲੱਗ ਗਈ ਤੇ ਡਾਕਟਰ ਕਹਿੰਦੇ ਬਾਂਹ ਕੱਟਣੀ ਪੈਣੀ ਹੈ। ਹੁਣ ਉਹ ਸਤਾਨਵੇਂ ਸਾਲ ਦੀ ਉਮਰ ਭੋਗ ਕੇ ਗਏ ਨੇ ਤੇ ਕਹਿੰਦੇ।